ਗੱਲ ਦਿਲ ਵਾਲੀ ਕਿਉਂ ਹਰ ਵਾਰੀ ਤੂੰ ਲਿਖਦਾ ਲਿਖਦਾ ਰੁਕ ਜਾਂਦਾ? ਖਤ ਤੇਰਾ ਅੱਖਰ ਗਿਣਤੀ ਦੇ ਜੋ ਸ਼ੁਰੂ ਕਰਦਿਆਂ ਮੁੱਕ ਜਾਂਦਾ। ਗੱਲ ਦਿਲ ਵਾਲੀ ਕਿਉਂ ਹਰ ਵਾਰੀ ਤੂੰ ਲਿਖਦਾ ਲਿਖਦਾ ਰੁਕ ਜਾਂਦਾ? ਖਤ ਤੇਰਾ ਅੱਖਰ ਗਿਣਤੀ ਦੇ ਜੋ ਸ਼ੁਰੂ ਕਰਦਿਆਂ ਮੁੱਕ ਜਾਂਦਾ। ਕੀ ਦੱਸਾਂ ਕੀ ਹਾਲਤ ਹੋ ਗਈ, ਕੀ ਦੱਸਾਂ ਕੀ ਹਾਲਤ ਹੋ ਗਈ ਹਿਜਰ ਤੇਰੇ ਵਿੱਚ ਸੜਦੀ ਦੀ। ਐਡਾ ਖਤ ਲਿਖ ਕੇ ਪਾ ਸੱਜਣਾ ਵੇ ਮੇਰੀ ਉਮਰ ਬੀਤ ਜੇ ਪੜ੍ਹਦੀ ਦੀ। ਐਡਾ ਖਤ ਲਿਖ ਕੇ ਪਾ ਸੱਜਣਾ ਵੇ ਮੇਰੀ ਉਮਰ ਬੀਤ ਜੇ ਪੜ੍ਹਦੀ ਦੀ। ਗੱਲ ਦਿਲ ਵਾਲੀ ਕਿਉਂ ਹਰ ਵਾਰੀ ਤੂੰ ਲਿਖਦਾ ਲਿਖਦਾ ਰੁਕ ਜਾਂਦਾ।